ਹਲਕਾ ਜਲਾਲਾਬਾਦ ਦੇ ਪਿੰਡ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਇਹ ਸੜਕ ਜੋ ਪਿੰਡ ਦੀ ਐਂਟਰੀ ਵਾਲੀ ਸੜਕ ਹੈ, ਇੱਥੇ ਜੋ ਇੱਕ ਬੰਨ ਬਣਿਆ ਹੋਇਆ, ਇਸ ਨੂੰ ਅੱਜ ਪ੍ਰਸ਼ਾਸਨ ਅਤੇ ਪਿੰਡ ਵਾਸੀਆਂ ਦੀ ਮਦਦ ਦੇ ਨਾਲ ਉੱਚਾ ਕੀਤਾ ਜਾ ਰਿਹਾ ਤਾਂ ਜੋ ਇਹ ਬੰਨ ਨਾ ਟੁੱਟ ਸਕੇ ਔਰ ਪਿੰਡ ਦੀ ਐਂਟਰੀ ਦਾ ਜੋ ਰਸਤਾ ਨਾ ਬੰਦ ਹੋ ਸਕੇ। ਤੁਹਾਨੂੰ ਰੋਜ਼ਾਨਾ ਦੀ ਤਰ੍ਹਾਂ ਤਸਵੀਰਾਂ ਦਿਖਾ ਰਹੇ ਹਾਂ। ਇਸ ਪਿੰਡ ਦੇ ਵਿੱਚ ਜੋ ਪਾਣੀ ਦਾ ਪੱਧਰ ਵਧਦਾ ਜਾ ਰਿਹਾ ਹੈ ਔਰ ਜੋ ਪਿੰਡ ਦੇ ਨਾਲ ਹੀ ਪਾਣੀ ਲੱਗ ਗਿਆ ਹੈ ਔਰ ਖੇਤ ਤਾਂ ਪੂਰੀ ਤਰ੍ਹਾਂ ਤਬਾਹ ਹੋ ਗਏ ਨੇ, ਪਰ ਪਿੰਡ ਦਾ ਇੱਕ ਹੀ ਇੱਕ ਸਹਾਰਾ ਜੋ ਬਚਿਆ ਇਹ ਬੰਨ, ਜੋ ਕਿ ਪਿੰਡ ਦਾ ਐਂਟਰੀ ਗੇਟ ਮੰਨਿਆ ਜਾਂਦਾ ਹੈ। ਜਿਸ ਤੋਂ ਬਾਅਦ ਆ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇੱਕ ਸਾਈਡ ਤੇ ਕੁਝ ਫਸਲਾਂ ਬਚੀਆਂ ਵੀ ਹੋਈਆਂ ਨੇ, ਪਰ ਇਹ ਜੇਕਰ ਇਹ ਬੰਨ ਟੁੱਟ ਜਾਂਦਾ ਹੈ ਤਾਂ ਦੂਸਰੀ ਸਾਈਡ ਵੀ ਫਸਲਾਂ ਤਬਾਹ ਹੋ ਜਾਣਗੀਆਂ ਔਰ ਪਿੰਡ ਦਾ ਆਉਣ ਜਾਣ ਵਾਲਾ ਰਸਤਾ ਬੰਦ ਹੋ ਜਾਵੇਗਾ। ਇਸ ਲਈ ਇਸ ਬੰਨ ਤੇ ਅੱਜ ਪ੍ਰਸ਼ਾਸਨ ਦੀ ਮਦਦ ਨਾਲ ਅਤੇ ਪਿੰਡ ਵਾਸੀਆਂ ਦੀ ਮਦਦ ਦੇ ਨਾਲ ਮਿੱਟੀ ਪਾਈ ਗਈ ਅਤੇ ਇਸ ਬੰਨ ਨੂੰ ਉੱਚਾ ਕੀਤਾ ਗਿਆ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ।
ਸਿੰਘ ਤੇ ਮੈਂਬਰ ਪੰਚਾਇਤ ਅਵਿਨਾਸ਼ ਸਿੰਘ ਮੌਜੂਦ ਨੇ। ਹਾਂਜੀ।
ਹਾਂਜੀ ਸਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ।
ਪਹਿਲਾਂ ਤਾਂ ਆ ਸਾਹਿਬ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਸਥਿਤੀ ਬਣੀ ਵੀ ਹੜ੍ਹ ਦੀ, ਬਹੁਤ ਬੁਰਾ ਹਾਲਾਤ ਨੇ ਸਾਡੇ ਇੱਥੇ ਢਾਣੀ ਬਚਨ ਸਿੰਘ ਦੇ, ਜੋ ਸਾਰੇ ਇਲਾਕਾ ਨਿਵਾਸੀ ਨੇ।
ਜੀ, ਜਿਹੜੀ ਸਥਿਤੀ ਬਣੀ ਹੋਈ ਜੀ,
ਤੇ ਅਸੀਂ ਗੋਲਡੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਕੱਲ ਪ੍ਰਸ਼ਾਸਨ ਦੇ ਨਾਲ ਪਹੁੰਚੇ ਸੀ ਸਾਡੇ ਇੱਥੇ ਸਾਰ ਲੈਣ, ਜੋ ਕਿ ਪਸ਼ੂਆਂ ਵਾਸਤੇ ਫੀਡ ਵੀ ਲੈ ਕੇ ਆਇਆ ਇੱਕ ਟਰਾਲਾ ਭਰ ਕੇ।
ਜੀ, ਜੀ।
ਤੇ ਸਾਡੇ ਇੱਕ ਬੰਨ ਸੀਗਾ ਥੋੜਾ ਜਿਹਾ ਕਮਜ਼ੋਰ, ਅਸੀਂ ਉਹਨਾਂ ਤੋਂ ਪ੍ਰਸ਼ਾਸਨ ਤੋਂ ਮੰਗ ਕੀਤੀ, ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਵੀ ਸਾਡੇ ਬੰਨ ਤੇ ਮਿੱਟੀ ਪਾਈ ਜਾਵੇ, ਇਹਦਾ ਪ੍ਰਬੰਧ ਕੀਤਾ ਜਾਵੇ।
ਜੀ, ਜੀ।
ਤੇ ਜੋ ਕਿ ਐਮਐਲਏ ਸਾਹਿਬ ਨੇ ਆਪਣੇ ਵੀ ਪ੍ਰਸ਼ਾਸਨ ਨੇ ਜੇਸੀਬੀ ਆਪਣੇ ਕੋਲੋਂ ਮੰਗਾ ਕੇ ਅੱਜ ਉਹਦਾ ਜੇਸੀਬੀ ਦਾ ਪ੍ਰਬੰਧ ਕੀਤਾ।
ਜੀ, ਜੀ।
ਤੇ ਸਾਡੇ ਪਿੰਡ ਦੇ ਟਰੈਕਟਰ ਟਰਾਲੀਆਂ ਜਿਹੜੇ ਹੈਗੇ ਨੇ ਜ਼ਿਮੀਂਦਾਰ, ਉਹਨਾਂ ਨੇ ਆਪਣੇ ਟਰੈਕਟਰ ਟਰਾਲੀਆਂ ਲਾ ਕੇ ਤੇ ਆ ਬੰਨ ਤੇ ਅੱਜ ਮਿੱਟੀ ਪਾਈ, ਤਕਰੀਬਨ ਸੱਤਰ ਅੱਸੀ ਟਰਾਲੀ ਪੈ ਗਈ ਆ ਤੇ ਬਾਬਾ ਰਹਿ ਗਏ ਦਸ ਕੁ ਟਰਾਲੀਆਂ ਪਾਉਣ ਵਾਲੀਆਂ।
ਜੀ। ਹੂੰ।
ਅਸੀਂ ਬਹੁਤ ਬਹੁਤ ਧੰਨਵਾਦ ਕਰਨੇ ਐਮਐਲਏ ਸਾਹਿਬ ਦਾ। ਤੇ ਸਾਨੂੰ ਬਾ ਇੱਕ ਹੈਗੀ ਆ ਚਾਰੇ ਦੀ ਜ਼ਿਆਦਾ ਲੋੜ ਹੈਗੀ ਆ, ਤੇ ਕੁਝ ਕੁ ਘਰ ਹੈਗੇ ਆ ਵਿੱਚ ਜੋ ਮਜ਼ਦੂਰ ਹੈ, ਉਹਨਾਂ ਨੂੰ ਕੋਈ ਰਾਸ਼ਨ ਮੁਹੱਈਆ ਕਰਾਇਆ ਜਾਏ ਤੇ ਤਾਂ ਕਿ ਜੋ ਸਿਸਟਮ ਜਿਹੜਾ ਇਹਨਾਂ ਦਾ ਸੈੱਟ ਚੱਲ ਸਕੇ, ਕਿਉਂਕਿ ਹੁਣ ਕੋਈ ਦਿਹਾੜੀ ਮਜ਼ਦੂਰੀ ਵੀ ਨਹੀਂ ਜਾ ਸਕਦਾ, ਪਿੱਛੋਂ ਡਰ ਰਹਿੰਦਾ ਪਾਣੀ ਕਿਹਦਾ ਕਿੰਨਾ ਵੱਧ ਜਾਣਾ।
ਜੀ, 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 ਜੀ। ਰਕਬਾ ਕਿੰਨਾ ਕੁ ਤਬਾਹ ਹੋ ਗਿਆ ਸਾਰਾ ਲਗਭਗ?
ਰਕਬਾ ਤਕਰੀਬਨ ਸਰ ਪਹਿਲਾਂ ਉਮੀਦ ਹੈਗੀ ਸੀ ਕੋਈ, ਹੁਣ ਤਾਂ ਬਿਲਕੁਲ ਉਮੀਦ ਖਤਮ ਹੋ ਗਈ।
ਜੀ, ਜੀ,
ਪਹਿਲਾਂ ਉਮੀਦ ਹੈਗੀ ਸੀ ਵੀ ਚੱਲ ਕੋਈ ਪੰਜਾਹ ਪਰਸੈਂਟ ਬਚ ਜਾਏਗਾ, ਪਰ ਹੁਣ ਤਾਂ ਤਕਰੀਬਨ ਹੀ ਇੱਥੇ ਨੂੰ ਵੀਹ ਵੀਹ ਫੁੱਟ ਪਾਣੀ ਹੋਇਆ ਪਿਆ, ਪੰਦਰਾਂ ਵੀਹ ਵੀਹ ਫੁੱਟ, ਕਿਧਰੇ ਵੀਹ ਫੁੱਟ ਹੈ, ਕਿਤੇ ਪੰਦਰਾਂ ਫੁੱਟ ਹੈ।
ਜੀ, ਜੀ, ਜੀ,
ਹੁਣ ਤਾਂ ਝੋਨਾ ਬਿਲਕੁਲ ਖਤਮ ਹੋ ਗਿਆ, ਤਕਰੀਬਨ ਦੋ ਹਜ਼ਾਰ ਕਿੱਲਾ ਪਲੱਸ ਹੋ ਗਿਆ ਖਤਮ, ਜੋ ਕੁਝ ਰਕਬਾ ਤਾਰਬੰਦੀ ਤੋਂ ਅੱਗੇ, ਕੁਝ ਪਿੱਛੇ ਹੈਗਾ।
ਜੀ।
ਹਾਂਜੀ।